ਆ ਗਏ ਜੀ ਆਪਾਂ ਆਪਣੇ ਕਮਰੇ 'ਚ। ਜਿਵੇਂ ਹੀ ਕਮਰੇ 'ਚ ਬਾਈ ਅੰਦਰ ਵੜੇ ਨਾ, ਐਂ ਲੱਗਾ ਜਿਵੇਂ ਅੰਦਰ ਕਿਸੇ ਨੇ ਧੂੰਈ ਪਾਈ ਪਈ ਹੁੰਦੀ ਹੈਗੀ। ਇੰਨੀ ਗਰਮਾਇਸ਼, ਇੰਨੀ ਗਰਮਾਇਸ਼। ਪਰ ਗਰਮਾਇਸ਼ ਤਾਂ ਰੋਜ਼ ਹੀ ਹੁੰਦੀ ਹੈਗੀ, ਕੋਈ ਨਵੀਂ ਗੱਲ ਨਹੀਂ ਦੱਸਣ ਵਾਲੀ। ਨਵੀਂ ਗੱਲ ਮੈਂ ਅੱਜ ਇਹ ਦੱਸ ਦਾਂਗਾ ਵੀ ਅੱਜ ਇੱਥੇ ਅਸੀਂ ਗਰਮੀ 'ਚ ਨਹੀਂ ਸੌਂਦੇ।
KFC।
ਹਾਂ।
K Kent, F fried, C chicken.
ਹਾਂ।
Kentucky Fried Chicken.
Kentucky Fried Chicken, ਮੈਂ ਤਾਂ ਭੁੱਲ ਗਿਆ।
Kentucky Fried Chicken.
Kentucky Fried Chicken. ਚੱਲ।
12 ਦਿਨ ਪੂਰੇ ਕੰਮ ਕੀਤਾ ਹੋਇਆ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਘਰੇ ਆਉਣਾ ਪੈ ਗਿਆ ਬਾਈ ਚਾਰਜ ਚੱਕਣ ਵਾਸਤੇ, ਤੇ ਨਾਲ ਰੋਟੀਆਂ ਵੀ ਲੈ ਗਏ ਮਾਤਾ ਤੋਂ। ਫੋਨ ਬੰਦ ਹੋ ਗਿਆ ਸੀਗਾ, ਤੈਨੂੰ ਪਤਾ ਬਲੌਗਾਂ ਬਿਨਾਂ ਸਰਦਾ ਨਹੀਂਗਾ, ਵੀਡੀਓ ਬਿਨਾਂ, ਰੀਲਾਂ ਦੇਖਣ ਬਿਨਾਂ ਤਾਂ ਸਰ ਵੀ ਜਾਊ, ਪਰ ਬਲੌਗਾਂ ਬਿਨਾਂ ਨਹੀਂ ਸਰਦਾ। ਚੰਗਾ ਮਾਤਾ, ਸਤਿ ਸ੍ਰੀ ਅਕਾਲ ਜੀ। ਆ ਜਾਓ ਮੁੰਡਿਓ।
ਆ ਗਏ ਜੀ, ਆ ਗਏ।
ਗੇਮਿੰਗ ਜ਼ੋਨ ਦੀ।
ਸਾਲਾ ਮੈਂ ਬੈਲਟ ਖੋਲੀ ਬੈਠਾ, ਮੈਂ ਬੈਲਟ ਖੋਲੀ ਬੈਠਾ।
ਤੇਰਾ ਕਿਹੜਾ ਕੁਛ ਦੇਖ ਗਿਆ ਬੈਲਟ ਖੋਲਣ ਨੂੰ ਕੁਛ ਆਏ ਹੈ।
ਤਦ ਤਾਂ ਹੈ ਨੀ ਤੇਰੇ 'ਚ।
25 ਤਰੀਕ ਨੂੰ ਗੇਮਿੰਗ ਜ਼ੋਨ ਦੀ ਬਈ ਓਪਨਿੰਗ ਹੈ ਤੇ ਅੱਜ ਆਹ ਪਰਚਾ ਆਇਆ ਦੇ ਕੇ ਗਿਆ ਸਟੋਰ ਤੇ ਵੀ ਅੱਜ ਗੇਮਾਂ ਫ੍ਰੀ ਖੇਡ ਸਕਦੇ ਹੋ।
ਕੋਲ ਵੀ ਹੈਗਾ।
ਹਾਂ, ਤੇ ਅਸੀਂ ਗੇਮਾਂ ਵੀ ਖੇਡ ਕੇ ਆਉਣੇ ਆ ਤੇ ਨਾਲ ਵੀਡੀਓ ਵੀ ਬਣਾ ਕੇ ਲੈ ਕੇ ਆਵਾਂਗੇ। ਉਹ ਵੀਡੀਓ ਅਸੀਂ ਅਲੱਗ ਪਾਵਾਂਗੇ, ਵਲੌਗ 'ਚ ਨਹੀਂ ਪਾਉਂਦੇ। ਜਿਹੜਾ ਊਂ ਗੰਦ ਪਾ ਕੇ ਆਵਾਂਗੇ, ਉਹ ਵਲੌਗ 'ਚ ਪਾਵਾਂਗੇ।
ਉਹ ਦੇਖ ਚੜਾਈ ਤੇ।
ਹੈਂ? ਹੈ ਬੀਬੀ।
ਤੇ ਡਾਇਨਾਸੌਰਾਂ ਨੂੰ ਮਾਰਨਾ।
ਓਏ, ਇਹਦੇ ਨਾਲ ਕੀ ਹੁੰਦਾਗਾ?
ਤੇਰਾ ਭਰਾ ਸਕੋਰ ਬਣਾਊ 200।
ਆਹ
ਇਹਦੇ ਮਾਰ ਗੋਲੀਆਂ ਸਾਲੇ ਦੇ।
ਤੁਹਾਡੀ ਭੈਣ ਨੂੰ ਆਹ ਓਏ, ਕੋਠੇ ਜਿੱਡਾ ਗਾ ਸਾਡੇ ਜਿੱਡਾ।
ਹਾਂ, ਤਾਂ ਤੇਰੇ ਭਰਾ ਨੇ ਲੰਬੇ ਸਕੋਰ ਬਣਾ ਲਏ।
ਓਏ ਅੰਜਨੀ। ਮੈਂ ਅੰਜਨੀ, ਹਰਪਾਲ, ਸੰਦੀਪ ਵੀ ਸੀ ਤੇ ਹਰਜੀਤ ਵੀ ਬਾਈ। ਅਸੀਂ 1:30 ਵਜੇ ਦੇ ਆਏ ਹੋਏ ਆ ਗੇਮਿੰਗ ਜ਼ੋਨ ਤੇ, 3 ਵੱਜ ਗਏ। ਤੇ ਹੁਣ ਸਾਡੇ ਸਟੋਰ ਦੇ ਦੂਜੇ ਮੁੰਡਿਆਂ ਨੇ ਵੀ ਆਉਣਾਗਾ।
ਪਤਾ ਨਹੀਂ ਆਉਣ ਦੇਣਗੇ ਕਿ ਨਹੀਂ ਉਹਨਾਂ।
ਪਤਾ ਨਹੀਂ ਆਉਣ ਦੇਣਗੇ ਕਿ ਨਹੀਂ।
3 ਵਜੇ ਤੱਕ ਫ੍ਰੀ ਕੰਮ ਸੀਗਾ ਜੀ।
ਕਾਰਡ ਤੇ ਅਸੀਂ ਕੁਝ ਗੇਮਾਂ ਖੇਡ ਲਈਆਂ, ਕੁਝ ਉਹਨਾਂ ਵਾਸਤੇ ਛੱਡਤੀਆਂ।
ਆਊਟਲੈਟ ਦਾ ਮਾਹੌਲ ਦੇਖੋ, ਖਾਲੀ ਪਿਆ।
ਆਊਟਲੈਟ 'ਚ ਜਿਹਨੂੰ ਕਹਿੰਦੇ ਨਾ ਕਾਂ ਬੋਲਦੇ, ਉਹ ਬੋਲਦੇ ਆ, ਗਰਮੀ ਇੰਨੀ ਹੈਗੀ।
ਸਾਰੀ ਜਨਤਾ ਗੇਮਿੰਗ ਜ਼ੋਨ 'ਚ ਵੜੀ ਹੋਈ ਹੈ।
ਗੇਮਿੰਗ ਜ਼ੋਨ 'ਚ ਆ ਸਾਰੇ ਸਟਾਫ। ਕਿਵੇਂ ਲੱਗੀਆਂ ਗੇਮਾਂ?
ਬਹੁਤ ਨਜ਼ਾਰਾ। ਮੈਨੂੰ ਲੱਗਦਾ ਲਵਾਉਣਗੇ ਸੈਲਰੀ ਇੱਕ ਇੱਕ ਬੰਦੇ ਦੀ, ਦੇਖੀਂ ਤੂੰ।
ਹਾਂ, ਚੱਲ ਹੁਣ ਆਪਾਂ ਚੱਲੀਏ ਕੰਮ ਤੇ। ਕੀ ਸੱਪ ਕੱਢੀ ਜਾਂਦਾ ਤੂੰ? ਹੈਂ? ਵਲੌਗ 'ਚ ਅੱਜ ਕੁਝ ਹੋਰ ਹੀ ਹੋਈ ਜਾਂਦਾਗਾ। ਆਰ ਕੇ ਜੀ, ਕੀ ਸੱਪ ਕੱਢੋਗੇ?
ਬਹੁਤ ਹੀ ਹੁੰਮ ਹੁਮਾ ਕੇ।
ਲਓ ਜੀ, ਬਣਾਓ ਵੀਡੀਓ, ਬਣਾਓ ਵੀਡੀਓ।
ਚੱਲ ਹਰਜੀਤ।
ਬਣਾਓ ਜੀ ਵੀਡੀਓ।
ਬਸ ਖੋਲ ਦੇ, ਵੀਡੀਓ ਦੇ ਸਾਹਮਣੇ ਖੋਲ ਦੇ ਥੋੜਾ।
ਚੱਕ ਦੇ ਬਾਕੀ ਅਜੇ।
ਅੰਜਨੀ।
ਅੰਜਨੀ।
ਚਲੋ ਜੀ।
ਅੰਜਨੀ ਦੀ ਲਾਟਰੀ ਲੱਗ ਗਈ ਜੀ। ਬਾਅਦ ਚ ਦੱਸਦੇ ਹਾਂ ਤੁਹਾਨੂੰ ਇਹ ਕੀ ਗੱਲਬਾਤ ਹੈ ਜੀ। ਚੱਲ ਗਏ ਘਰ ਨੂੰ। ਅੱਜ ਤੈਨੂੰ ਨੀਂਦ ਬਾਬਾ ਪੱਕਾ ਸੌਖੀ ਆਊ, ਕਿਉਂਕਿ ਤੂੰ ਜਿਹੜਾ ਗੇਮਿੰਗ ਜ਼ੋਨ 'ਚ ਗਾਹ ਪਾ ਕੇ ਆਇਆ ਨਾ, ਤੇਰੇ ਨਾਲੋਂ ਵੱਧ ਨਜ਼ਾਰਾ ਕੋਈ ਨਹੀਂ ਲੈ ਕੇ ਆਇਆ।
ਇਹ ਗੱਲ ਤਾਂ ਹੈਗੀ ਆ, ਮੈਂ ਡਬਲ ਡਬਲ ਉਹ ਵੀ ਕਹਿਣੇ ਵਾਲਾ, ਤੂੰ ਕਹਿੰਦਾ ਕਾਰਡ ਵੀ ਦੋ ਦੋ, ਮੈਂ ਕਿਹਾ ਬਾਈ ਸਟੋਰ ਦੋ ਦੋ ਆ, ਕਾਰਡ ਵੀ ਦੋ ਦੋ।
ਕਾਰਡ ਵੀ ਤੇਰੇ ਕੋਲੇ ਦੋ ਸੀ ਤੇ ਝੂਟੇ ਵੀ ਤੂੰ ਡਬਲ ਡਬਲ ਲੈ ਕੇ ਆਇਆਗਾ।
ਹਾਂ।
ਸਾਰਿਆਂ ਨਾਲੋਂ ਵੱਧ ਸਾਰਿਆਂ ਨਾਲੋਂ ਵੱਧ ਨਜ਼ਾਰਾ ਗੇਮਿੰਗ ਜ਼ੋਨ 'ਚ ਜੀ ਹਰਜੀਤ ਨੇ ਲਿਆਗਾ।
ਕਹਿੰਦਾ ਕੱਲ ਨੂੰ ਇਮਾ ਨਹੀਂ। ਹਾਂਜੀ।
ਅਸੀਂ ਤਾਂ ਮਗਰ ਹੈਗੇ, ਜਿੱਥੇ ਮੈਂ ਜਾਂਦਾ ਸੀ ਇਹ ਪਹਿਲਾਂ ਮੂਹਰੇ ਬੈਠਾ ਹੁੰਦਾ ਸੀ ਸੀਟ ਜੀ ਤੇ।
ਇੰਜੋਇਮੈਂਟ ਪੂਰਾ ਕੀਤਾ ਬ੍ਰੋ ਸਾਰਿਆਂ ਨੇ, ਇਹ ਤਾਂ ਗੱਲ ਸਹੀ ਹੈ।
ਤੇ ਨਜ਼ਾਰਾ ਅੱਜ ਪੂਰਾ ਲਿਆਗਾ। ਤੇ ਚੱਲਦੇ ਆ ਹੁਣ ਆਪਾਂ ਸਟੋਰ ਤੋਂ ਹੋ ਗਏ ਵਿਹਲੇ, ਉਸੇ ਗਰਮੀ ਵਾਲੇ ਕਮਰੇ 'ਚ ਜਿੱਥੇ ਰੋਜ਼ ਜਾਂਦੇ ਆ, ਚੱਲਦੇ ਆ ਉੱਥੇ ਹੀ ਬਣਾਉਂਦੇ ਆ ਕੱਦੂ।
ਹੀਟਿੰਗ ਵਾਲੇ 'ਚ, ਹੀਟਿੰਗ।
ਕੱਲ ਦਾ ਲਿਆ ਸੀ 10 ਰੁਪਈਆਂ ਦਾ ਕੱਦੂ ਛੋਟਾ ਜਿਹਾ, ਉਹ ਪਿਆ ਉਵੇਂ ਹੀ ਅੱਜ ਬਣਾਵਾਂਗੇ।
ਉਹ ਤੇਰਾ ਦੁੱਧ ਪਾ ਕੇ ਕੱਦੂ ਬਣੂ ਯਾਰ, ਕੀ ਮਾੜਾ।
ਅਸੀਂ ਜਾਂਦੇ ਤਾਂ ਸੀਗੇ ਬਾਈ ਆਪਦੇ ਕਮਰੇ 'ਚ, ਗਰਮੀ 'ਚ ਤੁਹਾਨੂੰ ਪਤਾ ਹੀ ਆ ਕਿਵੇਂ ਰੋਜ਼ ਮੁੜਕੋ ਮੁੜਕੀ ਹੁੰਨੇ ਆਗੇ, ਪਰ ਅੱਜ ਸਾਡੇ ਤੇ ਦਿਨ ਥੋੜਾ ਜਿਹਾ ਚੰਗਾ ਆ ਗਿਆ। ਪਤਾ ਨਹੀਂ ਤਾਂ ਅਸੀਂ ਆ ਜਵਾਕ ਦੀ ਇੱਕ ਦੀ ਮਦਦ ਕੀਤੀ ਤਾਂ ਕਰਕੇ ਚੰਗਾ ਦਿਨ ਆ ਗਿਆ। ਇਹ ਵੀ ਅਸੀਂ ਵੀਡੀਓ ਬਣਾਈ ਆ ਇੱਕ, ਜਵਾਕ ਨੂੰ ਕੋਈ ਉਹ ਨਹੀਂ ਕੀਤਾ, ਵੈਸੇ ਹੀ ਵੀਡੀਓ ਬਣਾ ਲਈ, ਉਹ ਸਾਡੇ ਕੋਲੇ ਆ ਕੇ ਖੜ ਗਿਆ ਸੀ। ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖਿਓ। ਤੇ ਅੱਜ ਥੋੜਾ ਚੰਗਾ ਦਿਨ ਕਿਵੇਂ ਆਗਾ ਤੇ ਤੁਹਾਨੂੰ ਗਾਂਹ ਜਾ ਕੇ ਦੱਸਦੇ ਆ ਹਜੇ। ਹਰਪਾਲ ਤਾਂ ਹਰਪਾਲ, ਇਹ ਗਲਤ ਪਾਸੇ ਕਿੱਧਰ ਮੂੰਹ ਚੱਕਿਆਗਾ? ਓ ਵੀਰੇ, ਮੇਰੀਆਂ ਜਰਾਬਾਂ ਪਾਟੀਆਂ ਹੋਈਆਂ, ਤੈਨੂੰ ਪਤਾ ਨਾ? ਇੱਧਰ ਕਿੱਧਰ? ਪੱਕੀ ਗੱਲ ਹੈ? ਹੈਂ?
Come on, let's go.
ਯੇ ਚਲੋ ਫਿਰ।
KFC, Kentucky Fried Chicken. ਤੈਨੂੰ ਫੁੱਲ ਫਾਰਮ ਵੀ ਦੱਸਦਾ ਮੈਂ ਇਹਦੀ।
ਦੱਸੀ, ਦੁਬਾਰੇ ਦੱਸ ਦੇ, ਮੈਂ ਸੁਣ ਲੂੰ ਸਮਾਰ ਕੇ।
KFC।
ਹਾਂ।
K Kent, F fried, C chicken, Kentucky Fried Chicken.
ਹਾਂ। Kentucky Fried Chicken, ਮੈਂ ਤਾਂ ਭੁੱਲ ਗਿਆ।
Kentucky Fried Chicken.
Kentucky Fried Chicken, ਚੱਲ।
12 ਦਿਨ ਪੂਰੇ ਕੰਮ ਕੀਤਾ ਹੋਇਆ ਇਹਦਾ।
ਐ ਤਾਂ ਹੀ ਪਤਾ ਕਰ, ਨਹੀਂ ਤਾਂ ਖਾਧਾ ਤਾਂ ਕਦੇ ਆਪਾਂ ਹੈ ਨਹੀਂ। ਬਰਫ ਲਈ ਜਾਂਦਾ ਤੇ ਆ ਕੀ ਯਾਰ ਹਰਪਾਲ, ਇੰਨਾ ਅਮੀਰ ਕਿੱਦੇ ਤੋਂ ਹੋ ਗਿਆ?
ਇੱਕ ਪਾਸੇ ਅਮੀਰਾਂ ਵਾਲਾ ਕੰਮ ਹੈ, ਇੱਕ ਪਾਸੇ ਗਰੀਬਾਂ ਵਾਲਾ ਕੰਮ ਹੈ, ਇੱਕ ਪਾਸੇ ਭੀਖ ਮੰਗਣੀ।
KFC ਚੋਂ ਬਰਫ ਵੀ ਮੰਗ ਲਈ ਐ ਤਾਰੀ ਹੈ। ਐ ਜਿਹੜਾ ਤਾਂ ਗੱਡੀ ਗੁੱਡੀ ਗੱਲ ਹੋਰ ਆ ਹਰਪਾਲ।
ਫਿਰ ਲਿਹਾਜ਼ਾਂ ਤਾਂ ਪਕਾਉਣੀਆਂ ਹੀ ਪੈਣੀਆਂ ਉਹਨਾਂ ਨੂੰ। ਫਿਰ ਬੈਠ।
ਫੌਜੀ ਬੈਠਾ ਕਹਿੰਦੇ ਗੱਡੀ 'ਚ ਫੌਜੀ। ਚੱਲ ਫਿਰ। ਆ ਗਏ ਜੀ ਆਪਾਂ ਆਪਣੇ ਕਮਰੇ 'ਚ। ਜਿਵੇਂ ਹੀ ਕਮਰੇ 'ਚ ਬਾਈ ਅੰਦਰ ਵੜੇ ਨਾ, ਐਂ ਲੱਗਿਆ ਜਿਵੇਂ ਅੰਦਰ ਕਿਸੇ ਨੇ ਧੂੰਈ ਪਾਈ ਪਈ ਹੁੰਦੀ ਹੈਗੀ। ਇੰਨੀ ਗਰਮਾਇਸ਼, ਇੰਨੀ ਗਰਮਾਇਸ਼। ਪਰ ਗਰਮਾਇਸ਼ ਤਾਂ ਰੋਜ਼ ਹੀ ਹੁੰਦੀ ਹੈਗੀ, ਕੋਈ ਨਵੀਂ ਗੱਲ ਨਹੀਂ ਦੱਸਣ ਵਾਲੀ। ਨਵੀਂ ਗੱਲ ਮੈਂ ਅੱਜ ਇਹ ਦੱਸ ਦਾਂਗਾ ਵੀ ਅੱਜ ਇੱਥੇ ਅਸੀਂ ਗਰਮੀ 'ਚ ਨਹੀਂ ਸੌਂਦੇ, ਮੈਂ ਤੇ ਹਰਪਾਲ। ਤੇ ਚੱਲਦੇ ਹਾਂ ਆਪਾਂ ਅੱਜ ਕਿਹੜੇ ਨਵੇਂ ਕਮਰੇ 'ਚ ਪਾਵਾਂਗੇ, ਏਸੀ ਵਾਲੇ 'ਚ।
ਦੁਕਾਨ ਤੋਂ ਅਸੀਂ ਥੋੜਾ ਸਮਾਨ ਲੈਣਾ ਸੀ ਆਂਟੀ ਵਾਲੀ ਤੋਂ ਗੱਲ ਕਰ, ਦੁਕਾਨ ਹੋ ਗਈ ਬੰਦ। ਤੇ ਅੱਜ ਅਸੀਂ ਹਰਪਾਲ ਹੋਣੇ ਰੋਡ ਤੇ ਫਿਰਦੇ ਹੈਗੇ। NH7 ਕਹਿੰਦੇ ਸਾਹਮਣੇ ਜਿਹੜਾ ਹੋਟਲ ਹੈਗਾ, ਇੱਥੇ ਕਮਰਾ ਲਿਆ। ਹਰਪਾਲ, ਕਿਵੇਂ ਲੱਗ ਰਿਹਾ ਮਾਹੌਲ? ਆਪਾਂ ਤਾਂ ਕਿਵੇਂ ਕਿਵੇਂ ਸੌਂ ਹੀ ਜਾਂਦੇ ਯਾਰ। ਅੱਜ ਸਾਡੇ ਕੋਲ ਫੌਜੀ ਆਇਆ ਸੀ, ਉਹ ਨਹੀਂ ਸੌਂ ਸਕਦਾ ਸੀਗਾ। ਹੈਂ?
ਆਪਾਂ ਤਾਂ ਮਰਿਆ ਵਾਂਗੂ ਪਈ ਜਾਂਦੇ ਜਿਵੇਂ ਨਹੀਂ, ਜਿਵੇਂ ਹੱਡੀ ਰੋੜੇ ਜਿਵੇਂ ਮਰਿਆ ਕੱਟਾ ਸਿੱਟ ਦਿੰਦੇ ਆ।
ਜਿਵੇਂ ਰੋਜ਼ ਪੈਂਦੇ ਹੈਗੇ। ਹਾਂ।
ਉਵੇਂ ਆਪਾਂ ਆਪਣਾ ਸੇਮ ਹਾਲ ਪਏ ਰਹਿੰਦੇ ਆਪਾਂ।
ਕਮਰਾ ਨੰਬਰ 102, ਏਸੀ ਵੀ ਲੱਗਿਆ ਤਾਂ ਭੈਣ ਚੋ। ਲੈ ਪ੍ਰਧਾਨ ਸਾਹਿਬ ਕੁਰਸੀ ਤੇ ਜਚਿਆ ਬੈਠਾ ਗਾ। ਕਿਉਂ, ਆਉਂਦੀ ਅੱਜ ਠੰਡੀ ਹਵਾ? ਹੈਂ? ਕਿੰਨੇ ਤੇ ਚੱਲੀ ਜਾਂਦਾ ਆਪਾਂ ਦਾ? 16 ਤੇ ਚੱਲੀ ਜਾਂਦਾ ਹੈ। ਓ ਯਾਰ ਪਾਲਾ, ਅੱਜ ਤਾਂ 16 ਤੇ ਹੀ ਸੌਵਾਂਗੇ, ਦੇਖੀ ਜਾਊ, ਚਾਹੇ ਤੜਕੇ ਨੂੰ ਆਕੜ ਹੀ ਜਾਈਏ। ਇੱਕ ਰਾਤ ਹੀ ਆ ਆਪਣੇ ਕੋਲੇ, ਠੀਕ ਆ? ਮੇਰਾ ਜੀ ਕਰਦਾ ਲਾਵਾਂ ਰੋਟੀਆਂ। ਲੋਟ ਆਣਾ ਇੱਥੇ ਦਾ ਕੰਮ ਯਾਰ, ਆਪਾਂ ਤਾਂ ਇੰਨਾ ਨਜ਼ਾਰਾ ਕਦੇ ਲਿਆ ਹੀ ਨਹੀਂ।
ਵਿਹਲੇ ਸੌਵਾਂਗੇ ਭਾਈ।
ਠੀਕ ਆ, ਮਾਹੌਲ ਹੈ ਇੱਕ ਨੰਬਰ।
ਇੱਕ ਨੰਬਰ ਹੈ ਨਾ? ਨਹੀਂ, ਨਹੀਂ, ਇਹ ਨਹੀਂ ਇੱਕ ਨੰਬਰ ਨਹੀਂ, ਇੱਕ ਨੰਬਰ ਹੈ।
ਇੱਕ ਨੰਬਰ, ਇੱਕ ਨੰਬਰ।
ਇੱਕ ਨੰਬਰ ਹੈ।